ਨਾਲ ਜਾਊਗਾ ਸੰਦੀਪ ਦੇ ਲਾਗੇ, ਕੰਮ ਧੰਦਾ ਕਰੂਗਾ, ਦੋਵੇਂ ਜੀ ਰਹਿਣਗੇ ਇਕੱਠੇ, ਹੈਂ, ਕੁੜੀ ਨੂੰ ਵੀ ਸੌਖਾ ਹੋ ਜਾਊਗਾ।
ਉਹ ਚਲੋ ਕੋਈ ਗੱਲ ਨਹੀਂ, ਜਦੋਂ ਗੱਲ ਬਣ ਜੂ ਬਣ ਜੂਗੀ। ਤੁਹਾਨੂੰ ਪਤਾ ਹੀ ਆ ਲੋਕਾਂ ਦਾ ਦਿਮਾਗ ਅੱਜ ਕੱਲ੍ਹ ਪੁੱਠੇ ਆ, ਤੇ ਫਿਰ ਕੀ ਜਵਾਬ ਦੇਵਾਂਗੇ ਉਹਨਾਂ ਨੂੰ?
ਉਹ ਗੱਲ ਸੁਣ ਮੇਰੀ, ਪ੍ਰਧਾਨ ਗੌਲੀ ਕਿਹੜੀ ਗੱਲ ਆ?
ਇਹ ਗਲਤ ਹੋ ਗਿਆ ਥੋੜ੍ਹਾ ਜਿਹਾ।
ਗਲਤ ਹੋ ਗਿਆ ਥੋੜਾ।
ਤੇ ਮੈਂ ਸਾਡੀ ਤੇ ਉਹਨੂੰ ਕਿੱਥੋਂ ਪਤਾ ਲੱਗਣਾ ਸੀ?
ਗੱਲ ਸੁਣ ਮੇਰੀ, ਨਾ ਗਿਆ ਤੇ ਕੀ ਫਾਇਦਾ ਉਹਨਾਂ ਦੇ ਪੈਸੇ ਲਾਉਣ ਦਾ? ਅੱਛਾ ਅੱਛਾ।
ਗੱਲਾਂ ਸੁਣ, ਤੂੰ ਕਿੱਦਾਂ ਚੱਲ ਜਾਏਗੀ? ਜੇ ਮੁੰਡਾ ਚੱਲ ਗਿਆ ਸਾਡੇ ਤੋਂ ਪਹਿਲਾਂ ਤੇ ਪੈਸੇ ਸਾਰੇ ਸਾਡੇ ਕੋਲ ਸਾਨੂੰ ਲਾਉਣੇ ਪੈਣੇ ਯਾਰ। ਰੁਪਿੰਦਰ, ਅਸੀਂ ਕਿੱਦਾਂ ਚੱਲ ਜਾਂਗੇ? ਲੱਖ ਰੁਪਈਆ ਫੇਰ ਚਾਹੀਦਾ ਵਾ। ਇਕੱਠੇ ਨਾ ਮੁੰਡੇ।
ਦਲਜੀਤ, ਉਹ ਕੀ ਗੱਲ ਹੋਈ ਆ?
ਕੁਝ ਨਹੀਂ ਭਾਜੀ, ਆਇਆ ਸਾਹਮਣੇ ਆਇਆ।
ਕੁਛ ਨਹੀਂ।
ਕੁਝ ਨਹੀਂ ਭਾਈ, ਉਦਾਂ ਹੀ ਬੈਠਾ ਸੀ। ਅਸੀਂ ਮਰ ਗਏ ਠੀਕ ਹੈ ਨਾ, ਪਰ ਔਖੀ ਤਾਂ ਨਾ ਹੋ। ਮੇਰੇ ਨਾਲ ਤੇ ਔਖੀ ਹੋਣਾ ਹੋਣਾ, ਤੂੰ ਮੰਮੀ ਨਾਲ ਔਖੀ ਹੋਣ ਡਈ ਆ। ਮੈਂ ਕੱਪੜੇ ਲੈਣ ਨਹੀਂ ਜਾਣਾ, ਮੈਂ ਤੁਹਾਡੀ ਧੀ ਨਹੀਂ ਆ। ਆਪਣੇ ਨਿਆਣਿਆਂ ਨੂੰ ਪਹਿ- ਆਪਣੇ ਨਿਆਣਿਆਂ ਨੂੰ।
ਕਿ ਵੀਰ ਜੀ ਜਿੰਨੀ ਛੇਤੀ ਹੁੰਦਾ ਵਾ ਨਾ ਇਹਨਾਂ ਦਾ ਕੰਮ ਬਣਾ ਦਿਓ, ਪਰ ਦੱਸਿਓ ਨਾ ਹਜੇ। ਮੈਂ ਵੀ ਤੇ ਤੁਹਾਨੂੰ ਸਰਪ੍ਰਾਈਜ਼ ਹੀ ਦੇਣਾ ਸੀ।
ਉਹ ਚੰਗਾ ਕੀ ਸੰਦੀਪ, ਕੋਈ ਵੱਡੀ ਗੱਲ ਨਹੀਂ ਹੈਗੀ ਜੇ ਤੂੰ ਸਮਝੇ ਤੇ।
ਤੁਹਾਡੇ ਵਾਸਤੇ ਨਹੀਂ ਨਾ ਵੱਡੀ ਗੱਲ, ਮੈਨੂੰ ਪੁੱਛ ਕੇ ਵੇਖੋ। ਵੀ ਮਰ ਗਿਆ ਵਾ, ਤੁਹਾਡੇ ਵਾਸਤੇ ਤੇ ਕੁਝ ਨਹੀਂ ਆ।
ਉਹ ਪੈਸਿਆਂ ਦੀ ਗੱਲ ਆ ਨਾ, ਛੱਡ ਪੈਸਿਆਂ ਨੂੰ, ਤੇਰੇ ਨਾਲ ਨਾ ਕੋਈ ਨਹੀਂ ਜਿੱਤ ਸਕਦਾ।
ਜੇ ਤੁਹਾਡੇ ਕੋਲ ਇੰਨੇ ਵਾਧੂ ਪੈਸੇ।
ਨਿਆਣਿਆਂ ਨੂੰ ਇੰਨੀ ਗੱਲ ਦਾ ਨਹੀਂ ਨਾ ਪਤਾ, ਤੇ ਜੇ ਮਾਂ ਪਿਓ ਕਿਸੇ ਕਰਤੂਤ ਦੇ ਮਾਲਕ ਹੁੰਦੇ ਤਾਂ ਕੁਵਾਰੀ ਨੂੰ ਘੱਲ ਦਿੰਦੇ ਬਾਹਰ, ਸਾਡੇ ਕਾਹਨੂੰ ਪੈਸੇ ਲਾਉਣੇ ਸੀ ਇਹਨੇ?
ਤੁਸੀਂ ਕੋਈ ਕੰਮ ਬਣਾਇਆ ਵਾ?
ਉਹ ਫੀਸਾਂ ਤਾਂ ਅਸੀਂ ਘਲਾਉਂਦੇ ਤੇ ਇਹਨੇ ਦੋ ਲੱਖ ਕਿੱਥੋਂ ਲਾਤਾ ਵਾ?
ਉਹ ਆਪਾ ਹੀ ਪਾਇਆ ਉਹ ਦੋ ਲੱਖ ਰੁਪਈਆ ਇਹਦੇ ਖਰਚੇ ਵਾਸਤੇ, ਉਹ ਉਹਨੇ ਉਧਰ ਲਾਤਾ ਸੀ।
ਲਾਤਾ ਇੱਥੇ।
ਲੱਗਾ ਦੋ ਲੱਖ ਲੱਗਾ, ਇਹਦੇ ਕਿਹੜੇ ਪੇਕਿਆਂ ਤੋਂ ਆਇਆ ਸੀ ਦੋ ਲੱਖ? ਸਿਆਣੇ ਨੇ ਕਹਾਵਤਾਂ ਸੱਚ ਹੀ ਬਣਾਈਆਂ ਵਾ। ਮੈਂ ਵਸਣਾ ਨਹੀਂ, ਇਹਦੀ ਦਾੜੀ ਹਿਲਦੀ ਆ। ਹੁਣ ਜੇ ਬੋਲਣਾ ਤਾਂ ਦਾੜੀ ਤੇ ਹਿੱਲਣੀ ਆ।
ਮੈਂ ਉਹਨੂੰ ਇੰਨੀ ਗੱਲ ਕਹਿ ਆਇਆ ਵਾਂ, ਮੈਨੂੰ ਇਹ ਨਾ ਗੱਲਾਂ ਦਾ ਨਹੀਂ ਪਤਾ। ਮੈਂ ਉਹਨੂੰ ਇਹ ਗੱਲ ਕਹਿ ਆਇਆ ਵਾਂ ਵੀ ਮੈਂ ਤੇਰੇ ਨਾਲ ਹੀ ਜਾਣਾ ਵਾਂ, ਬਾਕੀ ਤੁਸੀਂ ਫੋਨ ਕਰਨਾ ਕਰ ਦੋ, ਨਹੀਂ ਕਰਨਾ ਨਾ ਕਰੋ। ਮੈਂ ਬਾਹਰ ਚਲ ਗਿਆ ਨਾ ਤੇ ਮੈਂ ਇਹਨਾਂ ਨੂੰ ਫੋਨ ਕਰਿਆ ਕਰਨਾ।
ਮੈਂ ਛੱਡ ਜਾਣਾ। ਦੋ ਇੱਕ।
ਮੈਂ ਇੱਕ ਵਾਰੀ ਬਾਹਰ ਚਲ ਗਿਆ ਨਾ, ਮੈਨੂੰ ਛੱਡ ਹੀ ਦੇਣਾ ਵਾ, ਮੈਂ ਰੱਖਣੀ ਹੀ ਨਹੀਂ ਆ।
ਨਹੀਂ
ਰੱਖਣੀ
ਰੱਖਣੀ ਨਹੀਂ ਆ।
ਦੋ ਇੱਕ। ਮੈਂ ਬਾਹਰ ਚਲ ਗਿਆ ਨਾ, ਮੈਂ ਛੱਡ ਹੀ ਦੇਣੀ ਆ, ਮੈਂ ਰੱਖਣੀ ਨਹੀਂ ਆ।
ਮੈਨੂੰ ਇੱਕ।
ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਠੀਕ ਹੈ ਨਾ? ਮੈਂ ਉਹਨੂੰ ਇਹ ਗੱਲ ਕਹਿ ਆਇਆ ਵਾਂ।
ਤੇ ਮੈਂ ਕੀ ਕਹਿਣਾ?
ਇੱਕ।
ਤੁਸੀਂ ਇੱਥੇ ਬੈਠੇ ਆ ਤੇ ਮੇਰੀ ਸੁਣੋ ਗੱਲ ਵੀ ਉਹ ਸੰਦੀਪ ਦੀ ਸੱਸ ਦਾ ਫੋਨ ਆਉਣ ਡਿਆ ਵਾ।
ਤੈਨੂੰ ਆਉਣ ਡਿਆ ਵਾ?
ਹੁਣੇ ਡਈ ਹੀ ਕਰਨ ਉਹ।
ਤੈਨੂੰ ਥੋੜਾ ਆਉਣ ਡਿਆ ਵਾ ਯਾਰ ਮੰਮੀ।
ਤੁਸੀਂ ਕੀ ਕਰਨ ਚੱਲੇ ਜੀ ਉੱਥੇ? ਜੇ ਜਾਂਦੇ ਆ ਦੋਵੇਂ ਜੀ ਤੇ ਜਾਂਦੇ ਇਹਨਾਂ ਨੂੰ।
ਵੇਖ ਲਓ ਮਰਜ਼ੀ ਆਪਣੀ, ਮੈਂ ਤੁਹਾਡਾ ਕਹਿਣ ਦਾ ਫਰਜ਼ ਬਣਦਾ ਸੀ, ਮੈਨੂੰ ਕਹਿਣ ਦਾ ਫਰਜ਼ ਤੋਂ ਗਲਤ ਹੋ ਗਿਆ।
ਨਾਲ ਜਾਊਗਾ ਸੰਦੀਪ ਦੇ ਲਾਗੇ ਕੰਮ ਧੰਦਾ ਕਰੂਗਾ, ਦੋਵੇਂ ਜੀ ਰਹਿਣਗੇ ਇਕੱਠੇ, ਹੈਂ ਕੁੜੀ ਨੂੰ ਵੀ ਸੌਖਾ ਹੋ ਜਾਊਗਾ।
ਉਹ ਚਲੋ ਕੋਈ ਗੱਲ ਨਹੀਂ, ਜਦੋਂ ਗੱਲ ਬਣ ਜੂ ਬਣ ਜੂਗੀ। ਤੁਹਾਨੂੰ ਪਤਾ ਹੀ ਆ ਲੋਕਾਂ ਦਾ ਦਿਮਾਗ ਅੱਜ ਕੱਲ੍ਹ ਪੁੱਠੇ ਆ, ਤੇ ਫਿਰ ਕੀ ਜਵਾਬ ਦੇਵਾਂਗੇ ਉਹਨਾਂ ਨੂੰ?
ਉਹ ਗੱਲ ਸੁਣ ਮੇਰੀ, ਪ੍ਰਧਾਨ ਗੌਲੀ ਕਿਹੜੀ ਗੱਲ ਆ?
ਇਹ ਗਲਤ ਹੋ ਗਿਆ ਥੋੜ੍ਹਾ ਜਿਹਾ।
ਗਲਤ ਹੋ ਗਿਆ ਥੋੜਾ।
ਤੇ ਮੈਂ ਸਾਡੀ ਤੇ ਉਹਨੂੰ ਕਿੱਥੋਂ ਪਤਾ ਲੱਗਣਾ ਸੀ?
ਗੱਲ ਸੁਣ ਮੇਰੀ, ਨਾ ਗਿਆ ਤੇ ਕੀ ਫਾਇਦਾ ਉਹਨਾਂ ਦੇ ਪੈਸੇ ਲਾਉਣ ਦਾ?
ਫਿਰ ਲੋਕੀ ਵਾਲੀ ਵੀ ਗੱਲ ਕਰੀ, ਲੋਕੀ ਨੂੰ ਕਿ ਠੱਗੀ ਕਹਿੰਦੇ ਆ।
ਅੱਛਾ ਅੱਛਾ।
ਗੱਲਾਂ ਸੁਣ। ਤੂੰ ਕਿੱਦਾਂ ਚੱਲ ਜਾਏਗੀ ਜੇ ਮੁੰਡਾ ਚੱਲ ਗਿਆ ਸਾਡੇ ਤੋਂ ਪਹਿਲਾਂ ਤੇ ਪੈਸੇ ਸਾਰੇ ਸਾਡੇ ਕੋਲ ਸਾਨੂੰ ਲਾਉਣੇ ਪੈਣੇ ਯਾਰ। ਰੁਪਿੰਦਰ ਅਸੀਂ ਕਿੱਦਾਂ ਚੱਲ ਜਾਂਗੇ? ਲੱਖ ਰੁਪਈਆ ਫੇਰ ਚਾਹੀਦਾ ਵਾ। ਇਕੱਠੇ ਨਾ ਮੁੰਡੇ।
ਦਲਜੀਤ, ਉਹ ਕੀ ਗੱਲ ਹੋਈ ਆ?
ਕੁਝ ਨਹੀਂ ਭਾਜੀ, ਆਇਆ ਸਾਹਮਣੇ।
ਕੁਛ ਨਹੀਂ।
ਕੁਝ ਨਹੀਂ ਭਾਈ, ਉਦਾਂ ਹੀ ਬੈਠਾ ਸੀ। ਪੈਸੇ ਮਰ ਗਏ ਠੀਕ ਹੈ ਨਾ, ਪਰ ਔਖੀ ਤਾਂ ਨਾ ਹੋ, ਮੇਰੇ ਨਾਲ ਤੇ ਔਖੀ ਹੋਣਾ ਹੋਣਾ, ਤੂੰ ਮੰਮੀ ਨਾਲ ਔਖੀ ਹੋਣ ਡਈ ਆ। ਮੈਂ ਕੱਪੜੇ ਲੈਣ ਨਹੀਂ ਜਾਣਾ, ਮੈਂ ਤੁਹਾਡੀ ਧੀ ਨਹੀਂ ਆ, ਆਪਣੇ ਨਿਆਣਿਆਂ ਨੂੰ ਪਹਿ- ਆਪਣੇ ਨਿਆਣਿਆਂ ਨੂੰ।
ਕਿ ਵੀਰ ਜੀ ਜਿੰਨੀ ਛੇਤੀ ਹੁੰਦਾ ਵਾ ਨਾ ਇਹਨਾਂ ਦਾ ਕੰਮ ਬਣਾ ਦਿਓ, ਪਰ ਦੱਸਿਓ ਨਾ ਹਜੇ, ਮੈਂ ਵੀ ਤੇ ਤੁਹਾਨੂੰ ਸਰਪ੍ਰਾਈਜ਼ ਹੀ ਦੇਣਾ ਸੀ।
ਉਹ ਚੰਗਾ ਕੀ ਸੰਦੀਪ, ਕੋਈ ਵੱਡੀ ਗੱਲ ਨਹੀਂ ਹੈਗੀ ਜੇ ਤੂੰ ਸਮਝੇ ਤੇ।
ਤੁਹਾਡੇ ਵਾਸਤੇ ਨਹੀਂ ਨਾ ਵੱਡੀ ਗੱਲ, ਮੈਨੂੰ ਪੁੱਛ ਕੇ ਵੇਖੋ। ਇਹ ਮਰ ਗਿਆ ਵਾ, ਤੁਹਾਡੇ ਵਾਸਤੇ ਤੇ ਕੁਝ ਨਹੀਂ ਆ।
ਉਹ ਪੈਸਿਆਂ ਦੀ ਗੱਲ ਆ ਨਾ, ਛੱਡ ਪੈਸਿਆਂ ਨੂੰ, ਤੇਰੇ ਨਾਲ ਨਾ ਕੋਈ ਨਹੀਂ ਜਿੱਤ ਸਕਦਾ।
ਜੇ ਤੁਹਾਡੇ ਕੋਲ ਇੰਨੇ ਵਾਧੂ ਪੈਸੇ।
ਨਿਆਣਿਆਂ ਨੂੰ ਇੰਨੀ ਗੱਲ ਦਾ ਨਹੀਂ ਨਾ ਪਤਾ, ਤੇ ਜੇ ਮਾਂ ਪਿਓ ਕਿਸੇ ਕਰਤੂਤ ਦੇ ਮਾਲਕ ਹੁੰਦੇ ਤਾਂ ਕੁਵਾਰੀ ਨੂੰ ਘੱਲ ਦਿੰਦੇ ਬਾਹਰ, ਸਾਡੇ ਕਾਹਨੂੰ ਪੈਸੇ ਲਵਾਉਣੇ ਸੀ ਇਹਨੇ?
ਤੁਸੀਂ ਕੋ ਕੰਮ ਬਣਾਇਆ ਵਾ?
ਉਹ ਫੀਸਾਂ ਤਾਂ ਅਸੀਂ ਘਲਾਉਂਦੇ ਤੇ ਇਹਨੇ ਦੋ ਲੱਖ ਕਿੱਥੋਂ ਲਾਤਾ ਵਾ?
ਉਹ ਆਪਾ ਹੀ ਪਾਇਆ ਉਹ ਦੋ ਲੱਖ ਰੁਪਈਆ ਇਹਦੇ ਖਰਚੇ ਵਾਸਤੇ, ਉਹ ਉਹਨੇ ਉਧਰ ਲਾਤਾ ਸੀ।
ਲਾਤਾ ਇੱਥੇ।
ਲੱਗਾ ਦੋ ਲੱਖ ਲੱਗਾ, ਇਹਦੇ ਕਿਹੜੇ ਪੇਕਿਆਂ ਤੋਂ ਆਇਆ ਸੀ ਦੋ ਲੱਖ? ਸਿਆਣੇ ਨੇ ਕਹਾਵਤਾਂ ਸੱਚ ਹੀ ਬਣਾਈਆਂ ਵਾ। ਮੈਂ ਵਸਣਾ ਨਹੀਂ, ਇਹਦੀ ਦਾੜੀ ਹਿਲਦੀ ਆ, ਹੁਣ ਜੇ ਬੋਲਣਾ ਤਾਂ ਦਾੜੀ ਤੇ ਹਿੱਲਣੀ ਆ।
ਮੈਂ ਉਹਨੂੰ ਇੰਨੀ ਗੱਲ ਕਹਿ ਆਇਆ ਵਾਂ, ਮੈਨੂੰ ਇਹ ਨਾ ਗੱਲਾਂ ਦਾ ਨਹੀਂ ਪਤਾ, ਮੈਂ ਉਹਨੂੰ ਇਹ ਗੱਲ ਕਹਿ ਆਇਆ ਵਾਂ ਵੀ ਮੈਂ ਤੇਰੇ ਨਾਲ ਹੀ ਜਾਣਾ ਵਾਂ, ਬਾਕੀ ਤੁਸੀਂ ਫੋਨ ਕਰਨਾ ਕਰ ਦੋ, ਨਹੀਂ ਕਰਨਾ ਨਾ ਕਰੋ। ਮੈਂ ਬਾਹਰ ਚਲ ਗਿਆ ਨਾ ਤੇ ਮੈਂ ਇਹਨਾਂ ਨੂੰ ਫੋਨ ਕਰਿਆ ਕਰਨਾ।
ਉਹ ਮੈਂ ਛੱਡ ਹੀ ਜਾਣਾ। ਦੋ ਇੱਕ।
ਮੈਂ ਇੱਕ ਵਾਰੀ ਬਾਹਰ ਚਲ ਗਿਆ ਨਾ, ਮੈਨੂੰ ਛੱਡ ਹੀ ਦੇਣਾ ਵਾ, ਮੈਂ ਰੱਖਣੀ ਹੀ ਨਹੀਂ ਆ।
ਨਹੀਂ
ਰੱਖਣੀ
ਰੱਖਣੀ ਨਹੀਂ ਆ।
ਦੋ ਇੱਕ।
ਮੈਂ ਬਾਹਰ ਚਲ ਗਿਆ ਨਾ, ਮੈਂ ਛੱਡ ਹੀ ਦੇਣੀ ਆ, ਮੈਂ ਰੱਖਣੀ ਨਹੀਂ ਆ।
ਮੈਨੂੰ ਇੱਕ।
ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਠੀਕ ਹੈ ਨਾ? ਮੈਂ ਉਹਨੂੰ ਇਹ ਗੱਲ ਕਹਿ ਆਇਆ ਵਾਂ।
ਤੇ ਮੈਂ ਕੀ ਕਹਿਣਾ?
ਇੱਕ।
ਤੁਸੀਂ ਇੱਥੇ ਬੈਠੇ ਆ ਤੇ ਮੇਰੀ ਸੁਣੋ ਗੱਲ ਵੀ ਉਹ ਸੰਦੀਪ ਦੀ ਸੱਸ ਦਾ ਫੋਨ ਆਉਣ ਡਿਆ ਵਾ।
ਤੈਨੂੰ ਆਉਣ ਡਿਆ ਵਾ?
ਹੁਣੇ ਡਈ ਹੀ ਕਰਨ।
ਤੈਨੂੰ ਥੋੜਾ ਆਉਣ ਡਿਆ ਵਾ ਯਾਰ ਮੰਮੀ।
one.
ਤੁਸੀਂ ਕੀ ਕਰਨ ਚੱਲੇ ਜੀ ਉੱਥੇ? ਜੇ ਜਾਂਦੇ ਆ ਦੋਵੇਂ ਜੀ ਤੇ ਜਾਂਦੇ ਇਹਨਾਂ ਨੂੰ।
ਮੈਨੂੰ ਨਹੀਂ, ਵੇਖ ਲਓ ਮਰਜ਼ੀ ਆਪਣੀ, ਮੈਂ ਤੁਹਾਡਾ ਕਹਿਣ ਦਾ ਫਰਜ਼ ਬਣਦਾ ਸੀ, ਮੈਨੂੰ ਕਹਿਣ ਦਾ ਫਰਜ਼ ਤੋਂ ਗਲਤ ਹੋ ਗਿਆ।
ਨਾਲ ਜਾਊਗਾ ਸੰਦੀਪ ਦੇ ਲਾਗੇ, ਕੰਮ ਧੰਦਾ ਕਰੂਗਾ, ਦੋਵੇਂ ਜੀ ਰਹਿਣਗੇ ਇਕੱਠੇ, ਹੈਂ, ਕੁੜੀ ਨੂੰ ਵੀ ਸੌਖਾ ਹੋ ਜਾਊਗਾ।
ਉਹ ਚਲੋ ਕੋਈ ਗੱਲ ਨਹੀਂ, ਜਦੋਂ ਗੱਲ ਬਣ ਜੂ ਬਣ ਜੂਗੀ। ਤੁਹਾਨੂੰ ਪਤਾ ਹੀ ਆ ਲੋਕਾਂ ਦੇ ਦਿਮਾਗ ਅੱਜ ਕੱਲ੍ਹ ਪੁੱਠੇ ਆ, ਤੇ ਫਿਰ ਕੀ ਜਵਾਬ ਦੇਵਾਂਗੇ ਉਹਨਾਂ ਨੂੰ?
Two one.
ਉਹ ਗੱਲ ਸੁਣ ਮੇਰੀ, ਪ੍ਰਧਾਨ ਗੌਲੀ ਕਿਹੜੀ ਗੱਲ ਆ?
ਇਹ ਗਲਤ ਹੋ ਗਿਆ ਥੋੜ੍ਹਾ ਜਿਹਾ।
ਗਲਤ ਹੋ ਗਿਆ ਥੋੜਾ, ਘੁੰਮ ਗਿਆ।
ਤੇ ਮੈਂ ਸਾਡੀ ਤੇ ਉਹਨੂੰ ਕਿੱਥੋਂ ਪਤਾ ਲੱਗਣਾ ਸੀ?
One.
ਗੱਲ ਸੁਣ ਮੇਰੀ, ਨਾ ਗਿਆ ਤੇ ਕੀ ਫਾਇਦਾ ਉਹਨਾਂ ਦੇ ਪੈਸੇ ਲਾਉਣ ਦਾ?
ਫਿਰ ਲੋਕੀ ਭਾਜੀ ਵੀ ਗੱਲ ਕਰੀ, ਲੋਕੀਆਂ ਲੋਕੀਆਂ ਕੇ ਠਾਕੀ ਕਹਿੰਦੇ ਆ।
ਅੱਛਾ ਅੱਛਾ।
ਗੱਲਾਂ ਸੁਣਨੀਆਂ।
Two one two one.
ਤੂੰ ਕਿੱਦਾਂ ਚੱਲ ਜਾਏਗੀ ਜੇ ਮੁੰਡਾ ਚੱਲ ਗਿਆ ਸਾਡੇ ਤੋਂ ਪਹਿਲਾਂ ਤੇ ਪੈਸੇ ਸਾਰੇ ਸਾਡੇ ਕੋਲ ਸਾਨੂੰ ਲਾਉਣੇ ਪੈਣੇ ਯਾਰ।
Three one.
Rupinder ਅਸੀਂ ਕਿੱਦਾਂ ਚੱਲ ਜਾਂਗੇ? ਲੱਖ ਰੁਪਈਆ ਫੇਰ ਚਾਹੀਦਾ ਵਾ। ਇਕੱਠੇ ਨਾ ਮੁੰਡਿਆ।
ਦਲਜੀਤ, ਉਹ ਕੀ ਗੱਲ ਹੋਈ ਆ?
ਕੁਝ ਨਹੀਂ ਭਾਜੀ, ਆਇਆ ਸਾਹਮਣੇ।
ਕੀ ਕੁਛ ਨੀ।
ਵਨ।
ਕੁਝ ਨਹੀਂ ਭਾਈ, ਉਦਾਂ ਹੀ ਬੈਠਾ ਸੀ। ਪੈਸੇ ਮਰ ਗਏ ਠੀਕ ਹੈ ਨਾ, ਪਰ ਔਖੀ ਤਾਂ ਨਾ ਹੋ।
ਖਰਚ ਲਿਆ
ਮੇਰੇ ਨਾਲ ਤੇ ਔਖੀ ਹੋਣਾ ਹੋਣਾ, ਤੂੰ ਮੰਮੀ ਨਾਲ ਔਖੀ ਹੋਣ ਡਈ ਆ। ਮੈਂ ਕੱਪੜੇ ਲੈਣ ਨਹੀਂ ਜਾਣਾ, ਮੈਂ ਤੁਹਾਡੀ ਧੀ ਨਹੀਂ ਆ। ਆਪਣੇ ਨਿਆਣਿਆਂ ਨੂੰ ਪਹਿ- ਆਪਣੇ ਨਿਆਣਿਆਂ ਨੂੰ।
ਕਿ ਵੀਰ ਜੀ ਜਿੰਨੀ ਛੇਤੀ ਹੁੰਦਾ ਵਾ ਨਾ ਇਹਨਾਂ ਦਾ ਕੰਮ ਬਣਾ ਦਿਓ, ਪਰ ਦੱਸਿਓ ਨਾ ਹਜੇ। ਮੈਂ ਵੀ ਤੇ ਤੁਹਾਨੂੰ ਸਰਪ੍ਰਾਈਜ਼ ਹੀ ਦੇਣਾ ਸੀ।
ਉਹ ਚੰਗਾ ਕੀ ਸੰਦੀਪ, ਕੋਈ ਵੱਡੀ ਗੱਲ ਨਹੀਂ ਹੈਗੀ ਜੇ ਤੂੰ ਸਮਝੇ ਤੇ।
ਤੁਹਾਡੇ ਵਾਸਤੇ।